ਥੋੜਾ ਪਿੱਛੇ ਕਰ ਲਓ ਰਵੀ, ਮੈਂ ਥੋੜਾ
ਪਹਿਲਾ ਬੈਰੀਕੇਡ ਤੋੜਤਾ ਹੈ। ਆਹ ਦੇਖੋ ਜੀ, ਲਗਾਤਾਰ ਕੂਚ ਹੋ ਰਿਹਾ ਹੈ ਯੂਨੀਵਰਸਿਟੀ ਵੱਲ।
ਜੀ ਹਾਂ, ਪੰਜਾਬ ਯੂਨੀਵਰਸਿਟੀ 'ਚ ਮਾਹੌਲ ਤਣਾਅਪੂਰਨ ਬਣਿਆ ਹੋਇਆ। ਪੁਲਿਸ ਤੇ ਧਰਨਾਕਾਰੀ ਆਹਮੋ ਸਾਹਮਣੇ ਹੁੰਦੇ ਦਿਖਾਈ ਦੇ ਰਹੇ ਨੇ, ਭਿੜਦੇ ਦਿਖਾਈ ਦੇ ਰਹੇ ਨੇ। ਪੁਲਿਸ ਵੱਲੋਂ ਇਹਨਾਂ ਪ੍ਰਦਰਸ਼ਨਕਾਰੀਆਂ ਨੂੰ ਅੱਗੇ ਵਧਣ ਤੋਂ ਰੋਕਿਆ ਜਾ ਰਿਹਾ ਹੈ, ਪਰ ਗੁੱਸੇ 'ਚ ਆਏ ਇਹਨਾਂ ਲੋਕਾਂ ਨੇ ਬੈਰੀਕੇਡ ਪੱਟ ਦਿੱਤੇ, ਗੇਟਾਂ ਨੂੰ ਸੰਗਲਾਂ ਨਾਲ ਬੰਨ੍ਹ ਲਗਾਏ ਜਿੰਦੇ ਤਾਲੇ ਤੋੜ ਦਿੱਤੇ। ਨਾਅਰੇ ਲਾਉਂਦੇ ਇਹ ਵਿਦਿਆਰਥੀ ਅੱਗੇ ਵਧ ਗਏ ਤੇ ਦੇਖਦੇ ਹੀ ਦੇਖਦੇ ਇਹ ਧਰਨਾਕਾਰੀ ਪੁਲਿਸ ਨਾਲ ਸਿੱਧੇ ਹੋ ਗਏ, ਪੁਲਿਸ ਨਾਲ ਟਕਰਾ ਗਏ, ਜਿਸ ਦੇ ਚੱਲਦੇ ਪੁਲਿਸ ਵੱਲੋਂ ਵਿਦਿਆਰਥੀਆਂ ਤੇ ਲਾਠੀਚਾਰਜ ਵੀ ਕੀਤਾ ਗਿਆ।
ਪਹਿਲਾ ਬੈਰੀਕੇਡ ਤੋੜਤਾ ਹੈ। ਆਹ ਦੇਖੋ ਜੀ, ਲਗਾਤਾਰ ਕੂਚ ਹੋ ਰਿਹਾ ਹੈ ਯੂਨੀਵਰਸਿਟੀ ਵੱਲ। ਆ ਪਹਿਲਾ ਬੈਰੀਕੇਡ ਤੋੜ ਕੇ ਚੰਡੀਗੜ੍ਹ ਦੇ ਵਿੱਚ ਕਿਸਾਨ ਵੜ ਚੁੱਕੇ ਨੇ। ਚਲੋ ਚਲੋ ਚਲੋ, ਤੁਸੀਂ ਦੇਖ ਸਕਦੇ ਹੋ ਕਿ ਪਹਿਲਾ ਬੈਰੀਕੇਡ ਭੰਨ ਕੇ ਕਿਸਾਨ ਜਥੇਬੰਦੀਆਂ ਦਾ ਕਾਫਲਾ ਯੂਨੀਵਰਸਿਟੀ ਵੱਲ ਕੂਚ ਹੋ ਚੁੱਕਿਆ।
ਆਪਣੀਆਂ ਮੰਗਾਂ ਨੂੰ ਲੈ ਕੇ ਵਿਦਿਆਰਥੀਆਂ ਵੱਲੋਂ ਜ਼ਬਰਦਸਤ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਵੱਡੀ ਗਿਣਤੀ 'ਚ ਵੱਖ-ਵੱਖ ਜਥੇਬੰਦੀਆਂ ਤੇ ਆਮ ਲੋਕ ਇਹਨਾਂ ਵਿਦਿਆਰਥੀਆਂ ਦੇ ਹੱਕ 'ਚ ਨਿੱਤਰ ਚੁੱਕੇ ਨੇ। ਧਰਨਾਕਾਰੀ ਲੋਕਾਂ ਵੱਲੋਂ ਯੂਨੀਵਰਸਿਟੀ ਪ੍ਰਸ਼ਾਸਨ ਖਿਲਾਫ, ਕੇਂਦਰ ਸਰਕਾਰ ਖਿਲਾਫ ਰੋਸ ਮੁਜ਼ਾਹਰੇ ਕੀਤੇ ਜਾ ਰਹੇ ਨੇ। ਪੁਲਿਸ ਵੱਲੋਂ ਧਰਨਾਕਾਰੀਆਂ ਨੂੰ, ਵਿਦਿਆਰਥੀਆਂ ਨੂੰ ਅੱਗੇ ਵਧਣ ਤੋਂ ਰੋਕਣ ਲਈ ਹਰ ਵਾਹ ਲਗਾਈ ਜਾ ਰਹੀ ਹੈ, ਪਰ ਇਹ ਪ੍ਰਦਰਸ਼ਨਕਾਰੀ ਆਪਣੀਆਂ ਮੰਗਾਂ ਨੂੰ ਲੈ ਕੇ ਜਿੱਦ ਤੇ ਅੜੇ ਹੋਏ ਨੇ। ਗੁੱਸੇ 'ਚ ਆਏ ਇਹ ਪ੍ਰਦਰਸ਼ਨਕਾਰੀ ਪੁਲਿਸ ਨਾਲ ਭਿੜਦੇ ਦਿਖਾਈ ਦਿੱਤੇ ਨੇ। ਪੁਲਿਸ ਨਾਲ ਵਿਦਿਆਰਥੀਆਂ ਦਾ ਟਕਰਾਅ ਹੁੰਦਾ ਦਿਖਾਈ ਦਿੱਤਾ ਹੈ। ਭੜਕੇ ਪ੍ਰਦਰਸ਼ਨਕਾਰੀਆਂ ਵੱਲੋਂ ਪ੍ਰਸ਼ਾਸਨ ਵੱਲੋਂ ਲਗਾਏ ਬੈਰੀਕੇਡਾਂ ਨੂੰ, ਤਾਲਿਆਂ ਨੂੰ ਤੋੜਿਆ ਗਿਆ। ਇਸ ਦੌਰਾਨ ਪੁਲਿਸ ਵੱਲੋਂ ਵਿਦਿਆਰਥੀਆਂ ਤੇ ਪ੍ਰਦਰਸ਼ਨਕਾਰੀਆਂ ਤੇ ਲਾਠੀਚਾਰਜ ਵੀ ਕੀਤਾ ਗਿਆ, ਜਿਸ ਕਰਕੇ ਮਾਹੌਲ ਤਣਾਅਪੂਰਨ ਬਣਿਆ ਦਿਖਾਈ ਦਿੱਤਾ ਹੈ।
ਚਲੋ ਸਾਈਡ 'ਚ, ਚਲੋ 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 ਚਲੋ। ਆ ਚੰਡੀਗੜ੍ਹ ਦੇ ਵਿੱਚ ਐਂਟਰ ਹੋ ਚੁੱਕਾ ਹੈ ਕਿਸਾਨ ਮਜ਼ਦੂਰ ਮੋਰਚੇ ਦਾ ਜਿਹੜਾ ਕਾਫਲਾ ਹੈ। ਤੁਸੀਂ ਦੇਖੋ, ਕਿਸਾਨ ਅੰਦਰ ਆ ਚੁੱਕੇ ਨੇ। ਆ ਤੁਸੀਂ ਦੇਖ ਸਕਦੇ ਹੋ ਕਿ ਪੂਰੇ ਕਿਸਾਨ ਮਜ਼ਦੂਰ ਮੋਰਚੇ ਦੇ ਨਾਲ।
ਗੁੱਸੇ 'ਚ ਆਏ ਵਿਦਿਆਰਥੀਆਂ ਦਾ ਕਹਿਣਾ ਹੈ ਕਿ ਜਿੰਨਾ ਸਮਾਂ ਸੈਨੇਟ ਚੋਣਾਂ ਨੂੰ ਲੈ ਕੇ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ ਜਾਂਦਾ, ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਕੀਤੀਆਂ ਜਾਂਦੀਆਂ, ਉਹਨਾਂ ਦਾ ਧਰਨਾ ਇਸੇ ਤਰ੍ਹਾਂ ਜਾਰੀ ਰਹੇਗਾ।
ਇਹ ਕਿਹਾ ਜਾ ਰਿਹਾ ਹੈ ਕਿ ਕਿਸੇ ਦੀ ਵੀ ਇੱਧਰ ਜਿਹੜੀ ਹੈ ਐਂਟਰੀ ਉਹ ਨਹੀਂ ਕੀਤੀ ਜਾਏਗੀ। ਮੈਂ ਪੁੱਛਣਾ ਚਾਹੁੰਦਾ ਹਾਂ ਕਿ ਜੇ ਇੱਧਰ ਸਟੂਡੈਂਟਸ ਨਾ ਆਉਣ, ਜੇ ਇੱਧਰ ਨੌਜਵਾਨ ਨਾ ਆਉਣ, ਤੇ ਫਿਰ ਇਸ ਯੂਨੀਵਰਸਿਟੀ ਦਾ ਕੀ ਵਜੂਦ ਹੈ? ਕੋਈ ਵੀ ਵਿੱਦਿਅਕ ਅਦਾਰਾ, ਐਨੀ ਸਟੂਡੈਂਟ ਆਰਗੇਨਾਈਜੇਸ਼ਨ ਜਾਂ ਸਟੂਡੈਂਟ ਐਸਟੈਬਲਿਸ਼ਮੈਂਟ, ਉਹ ਬਿਨਾਂ ਸਟੂਡੈਂਟ ਦੇ ਉਹਦਾ ਕੀ ਵਜੂਦ ਹੈ ਜੀ? ਮੈਂ ਪੁੱਛਣਾ ਚਾਹੁੰਦਾ, ਜੇ ਸਟੂਡੈਂਟ ਹੋਏਗਾ ਤੇ ਤੁਹਾਡੀਆਂ ਤਨਖਾਹਾਂ ਜਾਣੀਆਂ, ਜੇ ਸਟੂਡੈਂਟ ਇੱਧਰ ਹੋਏਗਾ ਤੇ ਯੂਨੀਵਰਸਿਟੀ ਆਪਰੇਟ ਕਰਨੀ ਹੈ। ਤੇ ਜੇ ਅਸੀਂ ਸਟੂਡੈਂਟਸ ਨੂੰ, ਅਸੀਂ All India Sikh Students Federation, ਜਿਨ੍ਹਾਂ ਨੇ ਕਿਸੇ ਸਮੇਂ ਤੇ ਅਕਾਲ ਤਖਤ ਤੇ ਆਪਦਾ ਲਹੂ ਵੀ ਵਹਾਇਆ ਆਪਦੇ ਹੱਕਾਂ ਦੇ ਲਈ, ਅਸੀਂ ਖਾਲਸਾ ਕਾਲਜ ਦੇ ਵਿੱਚ ਵੀ ਆਪਦਾ ਲਹੂ ਵਹਾਇਆ ਹੈ ਆਪਦੇ ਹੱਕਾਂ ਦੇ ਲਈ, ਤੇ ਅੱਜ ਜੇ ਪੰਜਾਬ ਯੂਨੀਵਰਸਿਟੀ ਦੇ ਸੈਨੇਟ ਤੇ ਸਿੰਡੀਕੇਟ ਦੇ ਉੱਤੇ ਡਾਕਾ ਪੈ ਰਿਹਾ, ਮੈਂ ਕਹਿਣਾ ਚਾਹੁੰਦਾ ਕਿ ਸਰੇਆਮ ਤੇ ਦਿਨ ਦਿਹਾੜੇ ਸੈਨੇਟ ਦੇ ਉੱਤੇ ਡਾਕਾ ਪੈ ਰਿਹਾ ਹੈ ਤੇ ਕੋਈ ਇੱਧਰ ਮੁਲਾਜ਼ਮ ਇੱਧਰ ਗੱਲ ਸੁਣ ਕੇ ਰਾਜ਼ੀ ਨਹੀਂ ਹੈ, ਕੋਈ ਸਰਕਾਰ ਇੱਧਰ ਗੱਲ ਸੁਣ ਕੇ ਰਾਜ਼ੀ ਨਹੀਂ ਹੈ। ਮੈਂ ਇੱਧਰ ਪੰਜਾਬ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ ਕਿ ਮੌਕੇ ਮੌਕੇ ਤੇ ਤੁਸੀਂ ਸਰਕਾਰਾਂ ਬਣਾਈਆਂ, 2010 ਤੋਂ ਲੈ ਕੇ 24 ਤੱਕ ਕੋਈ ਮੁੱਖ ਮੰਤਰੀ ਇੱਕ ਮੈਨੂੰ ਦੱਸ ਦਿਓ, 2010 ਤੋਂ ਲੈ ਕੇ 24 ਤੱਕ ਦਾ ਕੋਈ ਵੀ ਸੀਨੀਅਰ ਜਿਹੜਾ ਹੈ ਐਜੂਕੇਸ਼ਨ ਮਿਨਿਸਟਰ ਜਿਹੜਾ ਇੱਧਰ ਸੈਨੇਟ ਦੀ ਜਿਹੜੀ ਹੈ ਕਾਰਵਾਈ ਦੇ ਵਿੱਚ ਬੈਠਿਆ ਹੋਏ, ਮੀਟਿੰਗ ਦੇ ਵਿੱਚ ਬੈਠਿਆ ਹੋਏ। ਤੁਹਾਡੀਆਂ ਫੇਲੀਅਰਸ ਦੇ ਕਰਕੇ ਮੈਂ ਪੰਜਾਬ ਦੇ ਵੱਖੋ ਵੱਖਰੀ ਪਾਰਟੀਆਂ ਨੂੰ ਕਹਿਣਾ ਚਾਹੁੰਦਾ, ਖਾਨਾ ਬਦੋਸ਼ੋ, ਤੁਹਾਡੇ ਫੇਲੀਅਰਸ ਦੇ ਕਰਕੇ ਸਾਨੂੰ ਅੱਜ ਇੱਧਰ ਧਰਨਾ ਲਾਉਣਾ ਪੈ ਰਿਹਾ ਹੈ ਤੇ ਸਾਡੇ ਨਾਲ ਜਿਹੜੀ ਪੁਲਿਸ ਹੈ ਉਹ ਧੱਕਾ ਕਰਦੀ ਪਈ ਹੈ। ਬਿਲਕੁਲ ਅੰਦਰ ਜਾਵਾਂਗੇ, ਜੁਰਤ ਨਾਲ ਜਾਵਾਂਗੇ। ਇਹ ਸਾਡੀ ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ, ਸੁੰਦਰ ਧੁਨ ਰਬਾਬ ਦੀ, ਪੰਜਾਬ ਯੂਨੀਵਰਸਿਟੀ ਵੀ ਪੰਜਾਬ ਦੀ।
ਜਾਵਾਂਗੇ।
ਇਹ 30 ਪਿੰਡ ਉਜਾੜ ਕੇ ਤੇ ਚੰਡੀਗੜ੍ਹ ਬਣਿਆ ਸੀਗਾ। ਇਹ ਕੋਈ ਗਵਰਨਮੈਂਟ ਫੰਡਡ ਯੂਨੀਵਰਸਿਟੀ ਨਹੀਂ ਸੀ, ਗਵਰਨਮੈਂਟ ਦੇ ਪੈਸੇ ਨਾਲ ਨਹੀਂ ਬਣੀ, ਪੰਜਾਬ ਦੇ ਪੰਜਾਬੀਆਂ ਦੇ ਫੰਡਡ ਜਿਹੜੇ ਆ ਪੈਸਿਆਂ ਦੇ ਨਾਲ ਬਣੀ ਸੀ। ਸੋ ਅੱਜ ਧੱਕਾਸ਼ਾਹੀ ਚੱਲ ਰਹੀ ਹੈ। ਅੱਜ ਸਿੱਧਾ ਕਹਿ ਰਿਹਾ ਖਾਕੀ ਨਿੱਕਰਾਂ ਵਾਲੇ ਕਿ ਅਸੀਂ ਆਪਦਾ ਪ੍ਰਬੰਧ ਜਿਹੜਾ ਪੈਰਾਸ਼ੂਟ ਦੇ ਰਾਹੀਂ ਅਸੀਂ ਪੈਰਾਸ਼ੂਟਿੰਗ ਕਰਨਾ ਚਾਹੁੰਦੇ ਹਾਂ ਤੇ ਸਾਡਾ ਪ੍ਰਬੰਧ ਤੁਹਾਡੀ ਯੂਨੀਵਰਸਿਟੀ ਤੋਂ ਉੱਤੇ ਚੱਲੇਗਾ। ਮੈਂ ਪੁੱਛਣਾ ਚਾਹੁੰਦਾ, ਨੌਜਵਾਨ ਕਿੱਥੇ ਜਾਣ ਜੀ? ਕਿਹੜੇ ਢੱਠੇ ਖੂਹ ਦੇ ਵਿੱਚ ਪੈਣ ਨੌਜਵਾਨ? ਇੱਧਰ ਜੇ ਪ੍ਰਬੰਧ ਚੱਲੇਗਾ, ਉਹਦੇ ਵਿੱਚ ਕਹਿ ਕਹਾਈ ਸਟੂਡੈਂਟਸ ਦੀ ਹੋਏਗੀ, ਸਟੂਡੈਂਟਸ ਆਰਗੇਨਾਈਜੇਸ਼ਨ ਦੀ ਹੋਏਗੀ। ਯਾਰ, ਅਸੀਂ ਰਲ ਮਿਲ ਕੇ ਕੰਮ ਕਰਨਾ ਚਾਹੁੰਦੇ ਹਾਂ, ਸਾਡੇ ਨਾਲ ਕੋਆਰਡੀਨੇਟ ਕਰੋ। ਕਿਉਂ ਤੁਸੀਂ ਸਟੂਡੈਂਟਸ ਤੋਂ ਡਰਦੇ ਹੋ?
ਅੰਦਰ ਜਾਓਗੇ?
ਬਿਲਕੁਲ, ਬਿਲਕੁਲ ਜਾਵਾਂਗੇ।
ਵਿਦਿਆਰਥੀਆਂ ਦੇ ਹੱਕ 'ਚ ਸਿਆਸੀ ਪਾਰਟੀਆਂ, ਕਿਸਾਨ ਜਥੇਬੰਦੀਆਂ, ਪੰਜਾਬੀ ਗਾਇਕ ਤੇ ਹਰ ਵਰਗ ਦੇ ਲੋਕ ਆ ਚੁੱਕੇ ਨੇ। ਹਰ ਕਿਸੇ ਵੱਲੋਂ ਕੇਂਦਰ ਸਰਕਾਰ ਖਿਲਾਫ, ਯੂਨੀਵਰਸਿਟੀ ਪ੍ਰਸ਼ਾਸਨ ਖਿਲਾਫ ਭੜਾਸ ਕੱਢੀ ਜਾ ਰਹੀ ਹੈ।
ਇਹਨੂੰ ਇਹ ਨਹੀਂ ਸੀ ਕਿ ਮਨ 'ਚ ਵੀ ਸਰਕਾਰ ਇਸ ਪੱਧਰ ਤੇ ਵੀ ਜਾ ਸਕਦੀ ਹੈ ਵੀ ਯੂਨੀਵਰਸਿਟੀ ਨੂੰ ਟੋਟਲੀ ਸਟੇਟਸ ਚੇਂਜ ਕਰਨ ਲਈ ਇੰਨਾ ਭਗਵਾਕਰਨ ਕਰਨਗੇ, ਕਦੇ ਕਿਸੇ ਨੇ ਸੋਚਿਆ ਹੀ ਨਹੀਂ ਸੀਗਾ। ਯੂਨੀਵਰਸਿਟੀ ਦੀ ਲੜਾਈ ਤੋਂ ਸ਼ੁਰੂ ਹੋ ਕੇ ਚੰਡੀਗੜ੍ਹ ਦੀ ਲੜਾਈ, ਪੰਜਾਬ ਦੇ ਪਾਣੀਆਂ ਦੀਆਂ, ਇਹ ਜਿਹੜੇ ਜਿੱਥੇ ਵੀ ਪੰਜਾਬ ਦੇ ਡਾਕੇ ਵੱਜ ਰਹੇ ਆ, ਉਹ ਸਾਰੀ ਲੜਾਈ ਜਿਹੜੀ ਆ ਇਕਜੁੱਟ ਹੋ ਕੇ ਲੜਨੀ ਪੈਣੀ।
ਕਿਉਂਕਿ ਅਕਸਰ
ਨਵਾਂ ਨੋਟੀਫਿਕੇਸ਼ਨ ਕੱਢ ਕੇ ਕੁਛ ਨਾ ਕੁਛ ਅਧਿਕਾਰ ਡਿਲੀਟ ਕਰ ਡਿਲੂਟ ਕਰ ਦਿੰਦੇ ਆ।
ਉਹ ਇਸ ਹਾਲਾਤ ਤੇ ਲਿਆਏ ਵੀ ਹੁਣ ਜਿਹੜੀ ਹੈ ਤਕਰੀਬਨ ਤਕਰੀਬਨ ਪੰਜਾਬ ਦਾ ਜਿਹੜਾ ਹੱਕ ਹੈ ਉਹ ਖਤਮ ਕਰਨ ਵਾਲੇ ਤੇ ਆ ਗਏ ਸੀ। ਮੈਂ ਤਾਂ ਕਹਿਣਾ ਭਗਵੰਤ ਮਾਨ ਦੀ ਸਰਕਾਰ ਨੂੰ, ਉਹਨਾਂ ਨੂੰ ਪਹਿਲਾਂ ਇਸ ਗੱਲ ਦੀ ਵੀ ਲੜਾਈ ਜਦ ਇਹ ਸ਼ੁਰੂ ਕਰਤਾ ਸੀ, ਉਹਨਾਂ ਨੂੰ ਸੈਸ਼ਨ ਸੱਦ ਕੇ ਇਮੀਡੀਏਟਲੀ ਇਹਦੇ ਖਿਲਾਫ ਜਿਹੜਾ ਉਹ ਸੈਸ਼ਨ ਦੇ ਵਿੱਚ ਮਤਾ ਪਾਸ ਕਰਨਾ ਚਾਹੀਦਾ।
ਪੰਜਾਬ ਯੂਨੀਵਰਸਿਟੀ ਤੱਕ ਧਰਨਾਕਾਰੀ ਜਥੇਬੰਦੀਆਂ ਨੂੰ ਰੋਕਣ ਲਈ ਪ੍ਰਸ਼ਾਸਨ ਵੱਲੋਂ ਬਾਰਡਰ ਸੀਲ ਕੀਤੇ ਹੋਏ ਨੇ। ਵੱਡੇ ਵੱਡੇ ਟਰੱਕ, ਬੈਰੀਕੇਡ ਸੜਕਾਂ ਤੇ ਲਗਾਏ ਗਏ ਨੇ ਤਾਂ ਕਿ ਪ੍ਰਦਰਸ਼ਨਕਾਰੀਆਂ ਨੂੰ ਯੂਨੀਵਰਸਿਟੀ 'ਚ ਪਹੁੰਚਣ ਤੋਂ, ਵੱਡਾ ਇਕੱਠ ਹੋਣ ਤੋਂ ਰੋਕਿਆ ਜਾ ਸਕੇ, ਕਾਨੂੰਨ ਵਿਵਸਥਾ ਨੂੰ ਬਰਕਰਾਰ ਰੱਖਿਆ ਜਾ ਸਕੇ। ਚੱਪੇ ਚੱਪੇ ਤੇ ਚੰਡੀਗੜ੍ਹ 'ਚ ਪੁਲਿਸ ਤਾਇਨਾਤ ਕੀਤੀ ਗਈ ਹੈ। ਵੱਡੇ ਵੱਡੇ ਜਾਮ ਸੜਕਾਂ ਤੇ ਲੱਗੇ ਹੋਏ ਨੇ, ਜਿਸ ਕਰਕੇ ਆਮ ਲੋਕਾਂ ਨੂੰ ਵੱਡੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਫਿਲਹਾਲ ਦੇਖਣਾ ਹੋਵੇਗਾ ਇਹ ਮਸਲਾ ਅੱਗੇ ਕਿਸ ਪਾਸੇ ਵੱਲ ਨੂੰ ਮੋੜਾ ਖਾਂਦਾ ਹੈ, ਪਰ ਜਿਸ ਤਰੀਕੇ ਦੀਆਂ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਵਾਕਈ ਹੀ ਚਿੰਤਾ 'ਚ ਪਾ ਦੇਣ ਵਾਲੀਆਂ ਨੇ। Bureau report, Jagbani TV.